ਸੇਵਾ। ਪ੍ਰਾਪਤੀ ਮੈਂ ਹਾਨ ਵਸੇ, ਗੁਣ ਮੈਂ ਗਰਭ ਵਸੇ। ਜਿੱਥੇ ਗੁਣ ਹੈ ਉੱਥੇ ਹੰਕਾਰ ਵੀ ਆ ਕੇ ਡੇਰਾ ਲਾ ਲੈਂਦਾ, ਮੈਂ ਗੁਣੀ, ਮੇਰੇ ਵਰਗਾ ਕੌਣ ਹੈ? ਤੇ ਸੇਵਾ ਵਸੇ ਦੀਨ ਮੈਂ। ਜਿੱਥੇ ਹਿਰਦੇ 'ਚ ਗਰੀਬੀ ਆ ਨਾ, ਉੱਥੇ ਸੇਵਾ ਆ ਕੇ ਨਿਵਾਸ ਕਰਦੀ ਹੈ। ਤੇ ਅੱਜ ਅਸੀਂ ਗੱਲਾਂ ਬਾਤਾਂ ਦੇ ਗਿਆਨੀ ਧਿਆਨੀ ਤਾਂ ਬਹੁਤ ਬਣ ਗਏ ਹਾਂ, ਹੱਥੀਂ ਸੇਵਾ ਛੱਡਤੀ। ਪਰ ਗੁਰੂ ਨਾਨਕ ਸਾਹਿਬ ਦਾ ਘਰ ਦੀ ਪੜ੍ਹਾਈ ਜੋੜੇ ਝਾੜਨ ਤੋਂ, ਝਾੜੂ ਪੋਚਾ ਲਾਉਣ ਤੋਂ, ਭਾਂਡੇ ਮਾਂਜਣ ਤੋਂ ਇੱਥੋਂ ਸ਼ੁਰੂ ਹੋਈ ਹੈ। ਉਹ ਚੀਜ਼ਾਂ ਛੱਡੀ ਜਾਂਦੇ ਆ, ਇਸ ਕਰਕੇ ਉਹ ਸੇਵਾ ਵਾਲਾ ਭਾਵ ਨਹੀਂ, ਹਿਰਦੇ ਦੀ ਸ਼ੁੱਧੀ ਨਹੀਂ ਹੁੰਦੀ। ਤੇ ਜੇ ਹੁਣ ਭਾਂਡਾ ਸਾਫ਼ ਹੀ ਨਹੀਂ, ਸੋਨੇ ਦਾ ਵੀ ਹੈ, ਦੁੱਧ ਪਾ ਲਓ ਰਹੂ ਸਾਬਤਾ, ਤੇ ਮਹਾਰਾਜ ਨੇ ਭਾਂਡਾ ਧੋਏ ਬੈਸ ਧੂਪ ਦੇਵੋ ਤੋ ਦੂਧੈ ਕੋ ਜਾਵੋ, ਦੂਧ ਕਰਮ ਫੁਨ ਸੁਰਤ ਸਮਾਇਣ ਹੋਏ ਨ ਰਾਸ ਜਮਾਵੋ।